ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਚੰਡੀਗੜ੍ਹ ਏਅਰਪੋਰਟ ਤੇ Kangana Ranaut ਨੂੰ ਉੱਥੋਂ ਦੇ ਸਟਾਫ ਨੇ ਇੱਕ ਥੱਪੜ ਮਾਰਿਆ, ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਜਿਸ ਭੈਣ ਨੇ ਇਸ Kangana Ranaut ਨੂੰ ਥੱਪੜ ਮਾਰਿਆ, ਉਸ ਦਾ ਨਾਮ ਹੈ Kulwinder Kaur. ਤੇ ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ Bhana Sidhu ਨੇ ਕਿਹਾ ਕਿ ਇਹ ਤਾਂ ਸਾਡੇ ਖੂਨ ਵਿੱਚ ਹੀ ਹੈ ਪੰਜਾਬੀਆਂ ਦੇ, ਅਸੀਂ ਕਦੇ ਵੀ ਨਹੀਂ ਬਖਸ਼ਾਂਗੇ ਜੋ ਸਾਡੇ ਖਿਲਾਫ ਬੋਲੂਗਾ। ਤੁਹਾਨੂੰ ਪਤਾ ਹੈ ਕਿ Kangana Ranaut ਪਿੱਛੇ ਜੇ ਬੋਲੀ ਸੀ ਕਿ ਜਨਾਨੀਆਂ ਸੌ ਸੌ ਰੁਪਏ ਪਿੱਛੇ ਕਿਵੇਂ ਜਾ ਕੇ ਧਰਨੇ ਲਾਉਂਦੀਆਂ ਨੇ। ਉਸ ਤੋਂ ਬਾਅਦ ਇਹ ਭੈਣ ਨੇ ਉਹ ਗੱਲ ਵੀ ਕਹੀ ਕਿ ਇਸ ਕਰਕੇ ਮੈਂ ਇਸ ਨੂੰ ਥੱਪੜ ਮਾਰਿਆ ਹੈ। ਤੇ Bhana Sidhu ਨੇ ਨਾਲ ਇਹ ਵੀ ਕਿਹਾ ਕਿ ਕਰਤੂਤ ਤਾਂ ਉਹਨੇ ਹੋਰ ਵੀ ਕੁਝ ਕੀਤੀ ਹੋਏਗੀ, ਤਾਂ ਹੀ ਮੇਰੀ ਭੈਣ Kulwinder Kaur ਨੇ ਥੱਪੜ ਮਾਰਿਆ ਹੈ। ਤੇ ਉਸ ਦੀ ਵੀਡੀਓ ਸ਼ੇਅਰ ਕਰਦੇ ਹੋਏ Bhana Sidhu ਨੇ ਲਿਖਿਆ ਕਿ ਮੈਂ ਆਪਣੀ ਭੈਣ Kulwinder Kaur ਦੇ ਨਾਲ ਆ, ਮੈਂ ਉਹਦੇ ਸਾਥ ਹਾਂ। ਤੇ ਆਓ ਤੁਸੀਂ ਵੀ ਦੇਖੋ Bhana Sidhu ਨੇ ਹੋਰ ਕੀ ਕੀ ਕਿਹਾ ਉਸ ਬਾਰੇ।
ਪਰ ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਜਿਹੜਾ ਉੱਥੇ ਚੰਡੀਗੜ੍ਹ ਜਿਹੜਾ ਉੱਥੇ ਸਾਡਾ ਘਟਨਾ ਵਾਪਰੀ ਹੈ ਏਅਰਪੋਰਟ ਤੇ, ਹੰਡਰਡ ਪਰਸੈਂਟ ਮੈਂ ਇਹ ਗੱਲ ਕਹਿਣਾ, ਕੰਗਣਾ ਇਹੋ ਜਿਹੀ ਹੈ ਇੱਕ ਉਹ ਔਰਤ, ਉਹਨੂੰ ਇੱਕ ਵੀ ਪਰਸੈਂਟ ਉਹਨੂੰ ਗੱਲ ਕਰਨ ਦੀ ਅਕਲ ਨਹੀਂ ਹੈਗੀ। ਉਹਨੇ ਕੁੜੀ ਨਾਲ, ਆਪਣੀ ਕੁੜੀ ਨਾਲ ਇਹੋ ਜਿਹੀ ਗੱਲ ਬੋਲੀ ਹੋਣੀ ਆ, ਆਜੂਗੀ ਮੀਡੀਆ ਦੇ ਵਿੱਚ ਗੱਲ, ਉਹ ਉਹਨੇ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੋਣੀ, ਉਹਨੇ ਆਪਣੀ ਐਮਪੀ ਵਾਲੀ ਧੌਣ ਧੌਣ ਜਮਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ ਪੱਕਾ। ਇਹ ਆਊਗਾ ਕੁੜੀ ਦਾ ਬਿਆਨ। ਉਹਨੂੰ ਕੀ ਇਹੋ ਜਿਹੀ ਗੱਲ ਕੀਤੀ ਹੋਣੀ ਜਿਹੜੀ ਕਿ ਪਹਿਲੇ ਤਾਂ ਹੁਣ ਅਸੀਂ ਅੱਕੇ ਪਿਆ, ਪਹਿਲਾਂ ਸਾਡੀ ਇੰਨੀ ਖਿਲਾਫ ਚੱਲਦੀ ਹੈ, ਇਹੋ ਜਿਹੀ ਕੁਝ ਕੁੜੀ ਨੂੰ ਗੱਲ ਬੋਲੀ ਹੋਣੀ ਆ ਉਹਨੇ, ਜਿਹਦੇ ਕਰਕੇ ਉਹਨੂੰ ਥੱਪੜ ਮਾਰਨ ਦੇ ਲਈ ਮਜਬੂਰ ਕੀਤਾ ਗਿਆ ਹਨਾ। ਉਹਨੇ ਵੀ ਇਹੋ ਜਿਹੀ ਗੱਲ ਕੀਤੀ ਹੋਣੀ ਆ ਹਰਕਤ ਵੀ ਮੈਂ ਵੀ ਆਪਦੇ ਆਣੇ ਵੀ ਵੀ ਐ- ਵੀ ਮੈਂ ਮੌਜੂਦਾ ਐਮਪੀ ਆ ਜਾਂ ਮੈਂ ਇੱਕ ਲੀਡਰ ਆ, ਫੁਕਰਬਾਜੀ ਵਾਲੀ ਗੱਲ ਕਰੀ ਹੋਣੀ ਆ, ਜਾਂ ਉਹਨੇ ਕੋਈ ਹੋਸ਼ਾਪਨ ਵਾਲੀ ਗੱਲ ਕੀਤੀ ਹੋਣੀ ਆ, ਜਿਹੜੀ ਕਿ ਆਪਣੀ ਈਗੋ ਵਾਲੀ ਗੱਲ ਕੀਤੀ ਹੋਣੀ ਆ ਉਹਨੇ, ਉਸ ਉਸ ਕਰਕੇ ਉਹਨੇ ਕੁੜੀ ਨੇ ਪੱਕਾ ਫੈਸਲਾ ਲਿਆ।
ਵੀ ਹੁਣ ਮੈਂ ਮੌਜੂਦਾ ਐਮਪੀ ਬਣ
ਉਹ ਬਾਅਦ ਤਾਂ ਫਿਰ ਤੈਨੂੰ ਬਾਅਦ ਥੱਪੜ ਮਾਰਨ ਤੋਂ ਬਾਅਦ ਸੁਣਾਈਆਂ ਹੋਣਗੀਆਂ ਵੀ ਤੂੰ ਹੀ ਕੰਗਣਾ, ਪਰ ਲਿਆ ਤਾਂ ਸਵਾਦ ਨੇ ਹਨਾ ਕਿ ਜਿਹੜੀ ਨੇ ਇਹ ਕੰਮ ਕੀਤਾ ਕਿ ਬਾਕੀ ਜੇ ਉਹ ਕੁੜੀ ਸਹੀ ਹੋਈ, ਸਾਡੀ ਭੈਣ, ਉਸ ਨਾਲ ਡਟ ਕੇ ਖੜਾਂਗੇ।